ਸਵਾਲ ਹੈ ਜਦੋਂ ਹੁਣ ਅਸੀਂ ਪਿੰਡਾਂ ਦੇ ਵਿੱਚ ਦਿਵਾਨ ਲਾਉਣ ਵਾਸਤੇ ਜਾਂਦੇ ਆ ਨਾ ਸਾਨੂੰ ਇੱਕ ਦਿਨ ਕਿਸੇ ਨੇ ਸਵਾਲ ਪੁੱਛਿਆ ਕਹਿੰਦੇ ਬਾਬਾ ਜੀ ਪਹਿਲੇ ਆ ਸਮਿਆਂ ਦੇ ਵਿੱਚ ਵੱਡੇ ਵੱਡੇ ਸਾਧੂ ਜਨਮ ਲੰਦੇ ਸੀ ਨਾਮ ਜਪਣ ਵਾਲੇ ਸੰਤ ਮਹਾਤਮਾ ਜਨਮ ਲੰਦੇ ਸੀ ਹੁਣ ਨਾਮ ਜਪਣ ਵਾਲਾ ਕਿਉਂ ਨਹੀਂ ਪੈਦਾ ਹੁੰਦਾ ਹੁਣ ਨਾਮ ਜਪਣ ਵਾਲੇ ਕਿਉਂ ਨਹੀਂ ਪੈਦਾ ਹੁੰਦੇ ਹੁਣ ਸਾਧੂ ਮਹਾਤਮਾ ਕਿਉਂ ਨਹੀਂ ਜਨਮ ਲੰਦੇ ਏ ਵੀ ਭਾਈ ਸਾਡਾ ਹੀ ਬੀਜ ਬੀਜਿਆ ਹੋਇਆ ਹੈ ਜਿੱਦਾਂ ਦਾ ਬੀਜ ਬੀਜਾਂਗੇ ਉਦਾਂ ਦਾ ਬੀਜ ਸਾਨੂੰ ਵਟਣਾ ਹੀ ਪੈਣਾ ਸਾਧੂ ਮਹਾਤਮਾ ਪਹਿਲਿਆਂ ਸਮਿਆਂ 'ਚ ਜਨਮ ਤਾ ਲੰਦੇ ਸੀ ਕਿਉਂਕਿ ਉਦੋਂ ਸਾਡੀ ਆਪ ਦੀ ਕਮਾਈ ਸੀ ਭਾਈ ਮਾਂ ਬਾਪ ਨਾਮ ਜਪਦੇ ਸੀ ਮਾਂ ਦੀ ਕਮਾਈ ਸੀ ਪਿਓ ਦੀ ਕਮਾਈ ਸੀ ਅੱਜ ਕੱਲ ਦੇ ਸਮੇਂ ਦੇ ਵਿੱਚ ਸਾਡੀ ਆਪ ਦੀ ਕਮਾਈ ਖਤਮ ਹੋ ਗਈ ਸਾਡਾ ਆਪਦਾ ਜੀਵਨ ਖਤਮ ਹੋ ਗਿਆ ਸਾਡਾ ਆਪਦਾ ਜੀਵਨ ਨਹੀਂ ਰਿਹਾ ਸਾਡੇ ਬੱਚਿਆਂ ਦਾ ਜੀਵਨ ਕਿੱਦਾਂ ਬਣਨਾ ਭਾਈ ਸਿਆਣੇ ਕਹਿੰਦੇ ਸ਼ੇਰਨੀ ਦਾ ਦੁੱਧ ਟਕਾਉਣ ਦੇ ਲਈ ਸੋਨੇ ਦੇ ਬਰਤਨ ਦੀ ਲੋੜ ਪੈਂਦੀ ਹੈ ਕਹਿੰਦੇ ਜੇ ਸ਼ੇਰਨੀ ਦਾ ਦੁੱਧ ਸੋਨੇ ਦੇ ਭਾਂਡੇ ਤੋਂ ਬਿਨਾਂ ਕਿਸੇ ਅਲੱਗ ਭਾਂਡੇ ਦੇ ਵਿੱਚ ਪਾ ਦਿੱਤਾ ਜਾਵੇ ਉਹ ਭਾਂਡਾ ਪਾਟ ਜਾਂਦਾ ਹੁੰਦਾ ਜਿਵੇਂ ਸ਼ੇਰਨੀ ਦਾ ਦੁੱਧ ਟਕਾਉਣ ਦੇ ਲਈ ਸੋਨੇ ਦੇ ਬਰਤਨ ਦੀ ਲੋੜ ਹੈ ਇਤਾਂ ਹੀ ਕਮਾਈ ਵਾਲੀ ਜੋਤ ਦੇ ਲਈ ਕਮਾਈ ਵਾਲੀ ਖੁਸ਼ ਦੀ ਵੀ ਲੋੜ ਏ ਮਾਂ ਚਾਹੁੰਦੀ ਐ ਵੀ ਮੇਰੀ ਕੁੱਖੋ ਨਾਮ ਜਪਣ ਵਾਲਾ ਪੈਦਾ ਹੋਵੇ ਬਾਣੀ ਪੜਨ ਵਾਲਾ ਪੈਦਾ ਹੋਵੇ ਮਾਂ ਨੂੰ ਆਪਣਾ ਜੀਵਨ ਵੀ ਬਣਾਉਣਾ ਪੈਣਾ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜਿਹੜੀ ਮਾਂ ਦਾ ਜੀਵਨ ਬਣ ਗਿਆ ਉਹਨੂੰ ਆਪਣੇ ਪੁੱਤ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਨਾਮ ਜਪ ਲੈ ਉਹਦਾ ਪੁੱਤ ਬਿਨਾ ਅੱਖਿਆਂ ਤੋਂ ਨਾਮ ਜਪੇਗਾ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਲੇਕਿਨ ਦੁੱਖ ਦੀ ਗੱਲ ਅੱਜ ਕੱਲ ਮਾਤਾ ਪਿਤਾ ਦਾ ਆਪ ਦਾ ਜੀਵਨ ਖਤਮ ਹੋ ਗਿਆ ਆ ਸਤਨਾ ਸ਼੍ਰੀ ਅਕਾਲ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੀ ਭੈਣ ਜਿਹੜੀ ਬੀਬੀ ਭੋਜਨ ਬਣਾਉਂਦੀ ਆ ਨਾਮ ਜਪਦੀ ਐ ਜਿਹੜੀ ਬੀਬੀ ਨੇ ਭੋਜਨ ਬਣਾਉਂਦਿਆਂ ਨਾਮ ਜਪਿਆ ਹੋਏਗਾ ਜਿਹੜੀ ਬੀਬੀ ਦੇ ਹੱਥ ਵਿੱਚ ਪੇੜਾ ਹੋਵੇਗਾ ਮੂੰਹ ਵਿੱਚੋਂ ਨਾਮ ਜਪਦੀ ਐ ਛਕਣ ਵਾਲਿਆਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਨਾਮ ਜਪ ਲਓ ਉਹਨਾਂ ਦਾ ਬਿਨਾਂ ਆਖਿਆਂ ਤੋਂ ਨਾਮ ਜਪਣ ਵਿੱਚ ਮਨ ਲੱਗੇਗਾ ਲੇਕਿਨ ਦੁੱਖ ਦੀ ਗੱਲ ਸਾਡੀਆਂ ਭੈਣਾਂ ਨੇ ਟੀਵੀ ਇਹਦੇ ਹਿਸਾਬ ਨਾਲ ਫਿੱਟ ਕੀਤਾ ਹੋਇਆ ਹੈ ਰਸੋਈ ਵਿੱਚ ਖੜੀ ਨੂੰ ਤਾਂ ਸਿੱਧਾ ਵਿਖਦਾ ਬਾਪੂ ਭਾਵੇਂ ਭੁੱਖ ਦੇ ਦੁੱਖ ਤੋਂ ਤੜਫਣ ਲੱਗਿਆ ਹੋਵੇ ਮਾਂ ਭਾਵੇਂ ਭੁੱਖ ਦੇ ਦੁੱਖ ਤੋਂ ਤੜਫਣ ਲੱਗੀ ਹੈ ਲੇਕਿਨ ਉਹਨਾਂ ਸਮਾਂ ਭੋਜਨ ਨਹੀਂ ਮਿਲਦਾ ਜਿੰਨਾ ਸਮਾਂ ਟੀਵੀ ਵਿੱਚ ਨਾਟਕ ਖਤਮ ਨਹੀਂ ਹੁੰਦਾ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਜਿਹੜਾ ਨਾਟਕ ਅਸੀਂ ਟੀਵੀ ਵਿੱਚ ਵੇਖਿਆ ਜਿੱਦਾਂ ਦੇ ਬੱਚਿਆਂ ਨੂੰ ਅਸੀਂ ਟੀਵੀ ਵਿੱਚ ਵੇਖਿਆ ਉਹਦਾ ਦਾ ਨਾਟਕ ਅੱਜ ਸਾਡੀ ਜ਼ਿੰਦਗੀ 'ਚ ਹੁੰਦਾ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਜਿੱਦਾਂ ਦੇ ਬੱਚਿਆਂ ਨੂੰ ਅਸੀਂ ਟੀਵੀ ਵਿੱਚ ਵੇਖਿਆ ਉਹਨਾਂ ਦੇ ਬੱਚਿਆਂ ਨੇ ਅੱਜ ਸਾਡੇ ਘਰ ਜਨਮ ਲੈ ਲਿਆ ਭਾਈ ਇਹ ਵੀ ਸਾਡਾ ਹੀ ਬੀਜ ਵੀ ਪੁੱਛ ਕੇ ਦੇਖੋ ਅੱਜ ਕੱਲ ਕਿਸੇ ਦੇ ਬੱਚੇ ਨੂੰ ਪੰਜਾ ਸਿੰਘਾਂ ਦੇ ਨਾਮ ਮੈਂ ਕਹਿੰਨਾ ਕੋਈ ਬੱਚਾ ਹੁੰਦਾ ਜਿਹੜਾ ਪੰਜਾ ਸਿੰਘਾਂ ਦੇ ਨਾਮ ਦੱਸ ਸਕਦਾ ਕਿਉਂਕਿ ਦੁੱਖ ਦੀ ਗੱਲ ਭਾਈ ਅਸੀਂ ਆਪਣੇ ਬੱਚਿਆਂ ਨੂੰ ਕਦੇ ਜੋੜਿਆ ਹੀ ਨਹੀਂ ਅਸੀਂ ਆਪਣੇ ਬੱਚਿਆਂ ਨੂੰ ਕਦੇ ਸਿੱਖੀ ਦਾ ਇਤਿਹਾਸ ਸੁਣਾਇਆ ਹੀ ਨਹੀਂ ਭਾਈ ਪੰਜਾ ਸਿੰਘਾਂ ਦੇ ਨਾਮ ਅੱਜ ਕੱਲ ਦੇ ਬੱਚਿਆਂ ਨੂੰ ਯਾਦ ਨਹੀਂ ਹੈ ਗੌਣ ਵਾਲੇ ਦਾ ਜਿਹੜੇ ਦਾ ਭਵਜੀ ਨਾਂ ਪੁੱਛ ਲੋ ਉਹਦਾ ਹੀ ਦੱਸ ਦਿੰਦਾ ਆਖੀ ਸਤਨਾਮ ਸ਼੍ਰੀ ਵਾਹਿਗੁਰੂ ਜੀ ਗੌਣ ਵਾਲੇ ਦੇ ਨਾਨਕੇ ਵੀ ਦੱਸ ਦਿੰਦਾ ਕਿਹੜੇ ਪਿੰਡ ਵਿੱਚ ਹੈ ਵਾਹਿਗੁਰੂ ਗੌਣ ਵਾਲੇ ਦੀ ਭੂਆ ਦਾ ਪਿੰਡ ਗੌਣ ਵਾਲੇ ਦੀ ਮਾਸੀ ਦਾ ਪਿੰਡ ਵੀ ਦੱਸ ਦਿੰਦਾ ਕਿਹੜੇ ਪਿੰਡ ਵਿੱਚ ਹੈ ਇਹ ਵੀ ਭਾਈ ਸਾਡਾ ਹੀ ਵੀਰ ਬੀਜਿਆ ਹੋਇਆ ਆਪ ਜੁੜੋ ਸੱਚੇ ਪਾਤਸ਼ਾਹ ਜੀ ਕਹਿੰਦੇ ਆਪ ਜਪੈ ਅਭਵੇਂ ਨਾਮ ਚ ਪਾਵੈ ਜਿਹੜੇ ਆਪ ਜੁੜ ਗਏ ਉਹਨਾਂ ਦੇ ਬੱਚੇ ਆਟੋਮੈਟਿਕ ਜੁੜ ਜਾਣਗੇ ਜਿਹੜੇ ਆਪ ਜੋ ਟੁੱਟ ਗਏ ਉਹਨਾਂ ਦੇ ਬੱਚੇ ਵੀ ਟੁੱਟ ਜਾਂਦੇ ਐ ਜੇ ਤੂੰ ਜੁੜ ਗਿਆ ਜੇ ਆਪਾਂ ਜੁੜ ਗਏ ਸਾਡੇ ਬੱਚਿਆਂ ਨੇ ਸਾਡੇ ਨਾਲੋਂ ਪਹਿਲਾਂ ਜੁੜ ਜਾਣਾ ਜੇ ਅਸੀਂ ਟੁੱਟ ਗਏ ਸਾਡੇ ਬੱਚਿਆਂ ਨੇ ਸਾਡੇ ਨਾਲੋਂ ਪਹਿਲਾਂ ਟੁੱਟ ਜਾਣਾ ਭਾਈ ਅੱਜ ਕੱਲ ਦਾ ਕਲਯੁਗੀ ਪਿਓ ਆਪਣੇ ਪੁੱਤ ਨੂੰ ਨਸ਼ੇ ਦੀ ਦੁਕਾਨ ਦੇ ਉੱਤੇ ਤਮਾਕੂ ਦੀ ਪੁੜੀ ਲਿਆਉਣ ਵਾਸਤੇ ਆਪ ਭੇਜਦਾ ਹੈ ਅੱਜ ਕੱਲ ਦਾ ਕਲਯੁਗੀ ਪਿਓ ਆਪਣੇ ਪੁੱਤ ਨੂੰ ਨਸ਼ੇ ਦੀ ਦੁਕਾਨ ਦੇ ਉੱਤੇ ਬੋਤਲ ਲਿਆਉਣ ਵਾਸਤੇ ਆਪ ਭੇਜਦਾ ਹੈ ਜਿਨ੍ਹਾਂ ਦੇ ਬੱਚਿਆਂ ਦੇ ਨਿੱਕਿਆਂ ਖੰਦਿਆਂ ਦੇ ਹੱਥਾਂ ਦੇ ਵਿੱਚ ਨਸ਼ੇ ਦੀਆਂ ਪੁੜੀਆਂ ਆ ਗਈਆਂ ਨਸ਼ੇ ਦੀਆਂ ਬੋਤਲਾਂ ਆ ਗਈਆਂ ਵੱਡੇ ਹੋਏ ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਨਸ਼ੇ ਦੀਆਂ ਬੋਤਲਾਂ ਤਮਾਕੂ ਦੀਆਂ ਪੁੜੀਆਂ ਹੀ ਹੋਣਗੀਆਂ ਭਾਈ ਸੁਖਮਨੀ ਸਾਹਿਬ ਜੀਆਂ ਦੀ ਪਾਣੀ ਦੇ ਗੁੱਟ ਕੇ ਨਹੀਂ ਹੋ ਸਕਦੇ ਭਾਈ ਇਸੇ ਲਈ ਹੁਣ ਸਾਡੇ ਬੱਚੇ ਛੋਟੇ ਐ ਜਦੋਂ ਬੂਟਾ ਛੋਟਾ ਹੁੰਦਾ ਉਹਦੀਆਂ ਟਾਹਣੀਆਂ ਨੂੰ ਜਿਹੜੇ ਪਾਸੇ ਦੀ ਮਰਜ਼ੀ ਮੋੜ ਲੋ ਮੋੜਿਆ ਜਾ ਸਕਦਾ ਹੈ ਲੇਕਿਨ ਜਦੋਂ ਉਹੀ ਬੂਟਾ ਵੱਡਾ ਹੋ ਕੇ ਵੱਡੇ ਵੱਡੇ ਉਹਦੇ ਟਾਣੇ ਬਣ ਜਾਂਦੇ ਐ ਉਦੋਂ ਮੋੜਨਾ ਬੜਾ ਹੀ ਔਖਾ ਹੋ ਜਾਂਦਾ ਹੈ ਭਾਈ ਹੁਣ ਸਾਡੇ ਕੋਲ ਸਮਾਂ ਆਪਣੇ ਬੱਚਿਆਂ ਨੂੰ ਜੋੜਨ ਦਾ ਉਹ ਵੀ ਕਿਸੇ ਦੀ ਧੀ ਸੀ ਉਹ ਵੀ ਕਿਸੇ ਦੀ ਭੈਣ ਸੀ ਜਿਨੇ ਬਾਬਾ ਜੱਗੀ ਸਿੰਘ ਜੀਆਂ ਨੂੰ ਜਨਮ ਦਿੱਤਾ ਕਿੱਡੀ ਕਮਾਈ ਹੋਣੀ ਹੈ ਮਾਂ ਦੀ ਜਿਨ੍ਹਾਂ ਨੇ ਇਦਾਂ ਦੇ ਤਤ ਵਿੱਚ ਸਾਧੂ ਨੂੰ ਆਪਣੇ 9 ਮਹੀਨੇ ਪੇਟ ਦੇ ਵਿੱਚ ਰੱਖਿਆ ਜਿਹੜਾ ਸਾਧੂ ਹੈ ਦੁਨੀਆਂ ਦੇ ਵਿੱਚ ਕੇਵਲ ਤੇ ਕੇਵਲ ਦੁਨੀਆਂ ਦੇਆਂ ਲੋਕਾਂ ਨੂੰ ਸਿੱਧੇ ਰਾਹੇ ਪਾਉਣ ਵਾਸਤੇ ਆਉਂਦਾ ਹੈ